ਨਾਮ ਹੈ ਜੀ ਮੇਰਾ ਨਾਮ ਸਰਬਜੀਤ ਸ਼ਰਮਾ ਜੀ ਸਰਬਜੀਤ ਜੀ ਤੁਸੀਂ ਕਿੱਦਾਂ ਇਕੱਠੇ ਹੋਏ ਹੋ ਕੀ ਸਮੱਸਿਆ ਕੀ ਹੈ ਅੱਜ ਜੀ ਅਸੀਂ ਸਮੂਹ ਸ਼ਹਿਰ ਨਿਵਾਸੀ ਤੇ ਖੰਡੇਵਾਦ ਗ੍ਰਿਡ ਨੂੰ ਜਿਹੜੇ ਨਾਲ ਲੱਗਦੇ ਪਿੰਡ ਜਿਹੜੀਆਂ ਮੋਟਰਾਂ ਖੰਡੇਵਾਦ ਫੀਟਰ ਤੇ ਨਗੀਆਂ ਉਹ ਕਿਸਾਨ ਭਰਾ ਸਾਡੇ ਇੱਕਠੇ ਹੋ ਕੇ ਆਏ ਨੇਗੇ ਅੱਜ ਅਸੀਂ ਗ੍ਰਿਡ ਚ ਲਾਈਟ ਪੁੱਛਣ ਵਾਸਤੇ ਆਏ ਸੀ ਵੀ ਇਹ ਜਿਹੜੀ ਸਾਡੀ ਲਾਈਟ ਹੈ ਤਕਰੀਬਨ 40-45 ਘੰਟਿਆਂ ਤੋਂ ਇਹੀ ਆ ਰਹੀ ਹੈ ਰੀਂਥੇ ਦੇ ਮੁਲਾਜ਼ਮ ਮੁੰਡੇ ਅਪ੍ਰਿੰਸ ਵਾਲੇ ਬਠਿਆ ਰੱਖੇ ਨੇਗੇ ਉਹਨਾਂ ਦਾ ਜਵਾਬ ਦੇਈ ਸੀਗੀ ਵੀ ਬਾਈ ਜੀ ਜਿਹੜੇ ਫੀਟਰ ਚੱਲ ਰਹੇ ਨੇਗੇ ਉਹ ਚੱਲਦੇ ਨੇਗੇ ਜਿਹੜੇ ਖੜੇ ਨੇ ਉਹ ਖੜੇ ਨੇ ਜਿਹੜੇ ਫੀਟਰ ਚੱਲਦੇ ਫਾਲਟ ਹੋਗੇ ਉਹ ਫਾਲਟ ਰਹਿਣਗੇ ਤਾਂ ਕਰਕੇ ਅਸੀਂ ਅੱਜ ਇਹ ਪੰਜਾਬ ਸਰਕਾਰ ਨੂੰ ਲਾਣਤਾ ਪਾਈਆਂ ਨਗੀਆਂ ਕਿਉਂਕਿ ਜਿੱਦ ਦੇ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ ਲੋਕਾਂ ਦਾ ਬੇੜਾ ਗਰਕ ਕਰ ਰੱਖਿਆ ਹੈ ਸਰਕਾਰ ਨੇ ਕਿਉਂਕਿ ਇਹ ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਸਾਫਤ ਹੋਈਏਗੀ ਕਿਉਂਕਿ ਜੇ ਅੱਜ ਬਿਜਲੀ ਮੁਲਾਜ਼ਮ ਨੇ ਜਿਹੜੇ ਉਹ ਤਰਨੇ ਦੇ ਬੈਠੇ ਨੇਗੇ ਉਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤਰਨਾ ਲਾਇਆ ਹੋਇਆਗਾ ਉਹ ਤਿੰਨ ਦਿਨਾਂ ਵਾਸਤੇ ਉਹਨਾਂ ਨੇ ਆਪਣਾ ਤਰਨਾ ਰੱਖਿਆਗਾ ਛੁੱਟੀ ਦੇ ਲੈ ਕੇ ਉਹ ਤਰਨੇ ਦੇ ਬੈਠੇ ਨੇ ਅਸੀਂ ਸਰਕਾਰ ਨੂੰ ਛੋਡੇ ਮਾਧਿਮ ਰਹੀ ਚੇਤਾਵਨੀ ਦਿੰਦੇ ਆਂਗੇ ਬੀ ਭਗਵੰਤ ਮਾਨ ਜੀ ਤੁਸੀਂ ਇਹ ਇਹਨਾਂ ਜਿਹੜੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨੇਗੀਆਂ ਇਹਨਾਂ ਨੂੰ ਹੱਲ ਕਰੋ ਤੇ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਤਾਂ ਕਿ ਜੇ ਨਾਰੀਆਂ ਮੰਗਾਂ ਹੱਲ ਹੋਣਗੀਆਂ ਮੁਲਾਜ਼ਮਾਂ ਦੀਆਂ ਤਾਂ ਇਹ ਆਪਦੇ ਕੰਮਾਂ ਤੇ ਸੈੱਟ ਹੋਣਗੇ ਤੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਮਿਲ ਸਕੇ ਅਸੀਂ ਤੁਹਾਨੂੰ ਤੁਹਾਡੇ ਮਾਧਿਮ ਰਾਹੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂਗੇ ਜੇ ਨਾ ਸਰਕਾਰ ਮਤਲਬ ਇਸ ਕਿਸੇ ਗੱਲ ਤੇ ਆਈ ਤਾਂ ਅਸੀਂ ਮੁਲਾਜ਼ਮਾਂ ਦੇ ਨਾਲ ਮਿਲ ਕੇ ਤਾਂ ਇਸ ਧਰਨੇ ਨੂੰ ਲੰਬਾ ਲੈ ਕੇ ਜਾਵਾਂਗੇ ਔਰ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਕਿੰਨੇ ਕੁ ਪਿੰਡਾਂ ਦੇ ਵਿੱਚ ਜਾਂ ਫਿਰ ਕਿਹੜੇ-ਕਿਹੜੇ ਏਰੀਆ ਦੇ ਵਿੱਚ ਇਸ ਦਾ ਸਮੱਸਿਆ ਦਾ ਸਾਹਮਣਾ ਕਰ ਰਹੇ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਗ੍ਰਿਡਾਂ ਦੇ ਵਿੱਚ ਲਗਾਤਾਰ ਧਰਨੇ ਲੱਗੇ ਹੋਏ ਨੇ ਪੂਰੇ ਪੰਜਾਬ ਦੇ ਵਿੱਚੇ ਬਿਜਲੀ ਦਾ ਜਿਹੜਾ ਬੁਰਾ ਹਾਲ ਹੈਗਾ ਕਿਸਾਨ ਜੇ ਹੁਣ ਫਸਲਾਂ ਦਾ ਲਾ ਲਓ ਤੁਸੀਂ ਬੂਰ ਤੇ ਆਈਆਂ ਪਈਆਂ ਨਗੀਆਂ ਆ ਰਹੀਆਂ ਨਗੀਆਂ ਨੂੰ ਪੂਰਾ ਪਾਣੀ ਨਹੀਂ ਮਿਠਾ ਤੇ ਲੋਕ ਸ਼ਾਂਤ ਹੋ ਰਹੇ ਨੇ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂਗੇ ਕਿ ਇਹਨਾਂ ਮੁਲਾਜ਼ਮਾਂ ਦਾ ਜਲਦੀ ਤੋਂ ਜਲਦੀ ਹੱਲ ਕਰੇ ਤੇ ਲੋਕਾਂ ਨੂੰ ਸਹੀ ਲਾਈਟ ਮਿਲੇ ਤੇ ਲੋਕ ਆਪਦੇ ਖੇਤਾਂ ਨੂੰ ਪਾਣੀ ਲਾ ਸਕਣ। ਜੀ ਆਈ ਲਾਡੀ ਜੀ ਕਿਵੇਂ ਇਕੱਠੇ ਹੋਏ ਸਾਰੇ ਅੱਜ ਇਕੱਠੇ ਜਿਹੜੇ ਹੁਣ ਬਿਜਲੀ ਦੇ ਕੱਟ ਲਾ ਰਹੇ ਨੇ ਜੀ ਖੇਤਾਂ ਦੇ ਵਿੱਚ ਉਹਦੇ ਸਬੰਧ ਦੇ ਵਿੱਚ ਇਕੱਠੇ ਹੋਏ ਸੀਗੇ ਤੇ ਜਦੋਂ ਇਕੱਠੇ ਸਾਡੀ ਅਲਸੋ ਆਪਣਾ ਸਾਡੀ ਗੱਲ ਵੀ ਹੋ ਉਹ ਕਹਿੰਦੇ ਤੁਸ਼ਟ ਮੈਂ ਕਹਿੰਦੇ ਉਹ ਖਰਾਬ ਆਗਾ ਤੇ ਉਹਨਾਂ ਦੀ ਕਿਹਾਗਾ ਉਹਨਾਂ ਨੂੰ ਅਸੀਂ ਅੱਜ ਕਹਿਣਾ ਚਾਹੁੰਦੇ ਆ ਚਲੋ ਜੇ ਤੁਹਾਡਾ ਸਿਸਟਮ ਖਰਾਬ ਆ ਕੋਈ ਗੱਲ ਨਹੀਂ ਜੇ ਤੁਹਾਡਾ ਸਿਸਟਮ ਅੱਜ ਦੀ ਰਾਤ ਨਾ ਹੱਲ ਹੋਇਆ ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ ਬੀਕੇ ਜੁਗਰਾਮ ਵੱਲੋਂ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਪੱਕਾ ਮੋਰਚਾ ਲਾਇਆ ਜਾਊਗਾ ਇਹ ਜਿਹੜੀ ਸਮੱਸਿਆ ਆ ਰਹੀ ਹੈ ਕਿੱਥੇ ਕਿੱਥੇ ਆ ਰਹੀ ਹੈ ਇਹ ਸਮੱਸਿਆ ਸਾਰੇ ਫੀਟਰਾਂ ਤੋਂ ਆ ਰਹੀ ਹੈ ਜੀ ਫੀਟਰਾਂ ਦੇ ਤੇ ਖੰਡੇਵਾਦ ਜਮਾਰ ਵਾਲਾ ਜਮਾਰ ਵਾਲਾ ਅੱਜ ਹੀ ਚੱਲਿਆਗਾ ਪਹਿਲਾਂ ਚੱਲਦਾ ਨਹੀਂ ਸੀਗਾ ਇਹ ਖੜੇ ਬਾਤ ਤੇ ਜਾਦ ਆ ਰਹੀ ਹੈ ਜੀ ਕੀ ਲੱਗਦਾ ਕਿ ਜਿਹੜੀ ਸਰਵਿਸ ਹੈ ਸਪਲਾਈ ਹੈ ਇਹਦੇ ਵਿੱਚ ਫਾਲਟ ਕਿਉਂ ਨਹੀਂ ਹੋਇਆ ਤੱਕ ਠੀਕ ਕੀਤਾ ਗਿਆ ਜਾਂ ਕਾਰਨ ਕੀ ਮੰਨਦੇ ਹੋ ਫਾਲਟ ਪਤਾ ਕੀ ਆਈ ਇਹ ਜਿਹੜੀ ਸਰਕਾਰ ਆ ਜਾਣ ਕੇ ਖੱਜਲ ਖਵਾਰ ਕਰਦੀ ਆ ਤੇ ਜਿਹੜੇ ਆਪਣੇ ਲੋਕਾਂ ਨੂੰ ਤੇ ਜੋ ਕੀ ਲੋਕ ਇਹਨਾਂ ਦੇ ਵਿਰੁੱਧ ਭੜਕ ਸਕਣ ਬਿਜਲੀ ਮਲਾਜਮਾਂ ਦੇ ਇਹਨਾਂ ਨੂੰ ਬਣਦਾ ਇਹਨਾਂ ਦਾ ਹੱਕ ਨਾ ਮਿਲੇ ਵੀ ਲੋਕ ਇਹਨਾਂ ਦੇ ਵਿਰੁੱਧ ਹੋ ਜਾਣ ਤਾਂ ਕਰਕੇ ਖੱਜਲ ਖਵਾਰ ਕਰਨ ਆ ਰਹੀ ਆ ਰ ਨੰਬਰ ਦੇ ਸੋਨੀ ਪਿੰਡ ਖਣੇਵਾਦ ਅੱਜ ਕੀ ਸਮੱਸਿਆ ਨੂੰ ਲੈ ਕੇ ਇਕੱਠੇ ਹੋਏ ਸਮੱਸਿਆ ਇਹ ਲੈ ਕੇ ਸੀ ਬਿਜਲੀ ਬਾਰੇ ਖੇਤਾਂ 'ਚ ਲਾਈਟ ਨਹੀਂ ਆਉਂਦੀ ਤੰਨ ਦਿਨ ਹੋ ਗਏ ਸਾਨੂੰ ਜੀੜੀਆਂ ਪੂਰਤਿਆਈਆਂ ਖੜੀਆਂ ਨੇ ਬਹੁਤ ਔਖਾ ਹੈ ਥੋੜੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਕੋਈ ਹਾਂ ਗੱਲਬਾਤ ਹੋਈ ਕਹਿੰਦੇ ਫਾਲਟ ਹੋ ਰਹੀ ਏ ਅਜੇ ਤੱਕ ਕੋਈ ਫਾਲਟ ਨਹੀਂ ਕੱਢਿਆ ਗਿਆ ਇੱਕ ਪਾਸੇ ਇਹ ਇਹਨਾਂ ਦੇ ਆਪ ਦਾ ਧਰਨੇ ਵਗੈਰਾ ਚੱਲ ਰਹੇ ਨੇ ਦੂਜੇ ਪਾਸੇ ਇਹ ਜਿਹੀਆਂ ਸਮੱਸਿਆਵਾਂ ਆ ਰਹੀਆਂ ਨੇ ਕੀ ਕਹਿਣਾ ਚਾਹੁੰਗੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆਂ ਵੀ ਸਾਨੂੰ ਕਿਸਾਨਾਂ ਨੂੰ ਕਿਉਂ ਤੰਗ ਕਰ ਰਹੀ ਏ ਇਹਨਾਂ ਨੂੰ ਬਣਦਾ ਹੱਕ ਦਵੇ ਹੀ ਆਪਦਾ ਔਰ ਜੇ ਨਹੀਂ ਹੱਲ ਹੁੰਦਾ ਤਾਂ ਕੀ ਐਕਸ਼ਨ ਹੋਵੇਗਾ ਤੁਹਾਡੇ ਵੱਲੋਂ ਤਾਂ ਅਸੀਂ ਕੋਈ ਵੱਡਾ ਪ੍ਰੋਟੈਸਟ ਕਰਾਂਗੇ